ਜਿਸ ਤਰ੍ਹਾਂ ਮਾਤਾ ਚਿੰਤਪੁਰਨੀ ਦੇ ਜਿਹੜੇ ਮੇਲੇ ਚੱਲਦੇ ਨੇ, 25 ਤੋਂ ਲੈ ਕੇ 3 ਅਗਸਤ ਤੱਕ ਜਿਹੜੇ ਚੱਲਦੇ ਨੇ, ਇਹਦੇ ਵਿੱਚ ਹਰ ਸਾਲ ਜਿਹੜੇ ਹੈ ਸਿਟੀ ਹਾਰਟ ਜਿਹੜੇ ਹੈ ਇੱਕ ਜਿਹੜੀ ਐਸੋਸੀਏਸ਼ਨ ਬਣਾਈ ਹੋਈ ਹੈ ਇਹਨਾਂ ਨੇ, ਇਹ ਕੈਂਪ ਲਾਉਂਦੇ ਨੇ। 31ਵਾਂ ਜਿਹੜਾ ਮੈਡੀਕਲ ਕੈਂਪ ਇਹਨਾਂ ਦਾ ਚੱਲ ਰਿਹਾ, ਇਹਦੇ ਲਈ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਤੇ ਕਿਉਂਕਿ ਜਿਹੜੀਆਂ ਸੰਗਤਾਂ ਇੱਥੋਂ ਜਾਣੀਆਂ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਵੀ ਜਿਹੜੀ ਮੈਡੀਕਲ ਦੀ ਸਹੂਲਤ ਦੀ ਲੋੜ ਹੈ, ਉਹ ਜਿਹੜੀ ਹੈ ਉਹ ਇੱਥੇ ਪ੍ਰਦਾਨ ਕਰਦੇ ਨੇ। ਵੈਸੇ ਤਾਂ ਸਾਡੀਆਂ ਜਿਹੜੀਆਂ ਸਿਹਤ ਦੀਆਂ ਟੀਮਾਂ ਵੀ ਜਿਹੜੀਆਂ ਨੇ, ਉਹ ਵੀ ਜਿਹੜੇ ਐਂਬੂਲੈਂਸਿਸ ਲੱਗੇ ਹੋਏ ਨੇ, ਚੌਹਾਲ ਵੀ ਹੈ ਤੇ ਮੰਗੂਵਾਲ। ਸਪੈਸ਼ਲੀ ਜਿਹੜੇ ਲੰਗਰ ਚੈੱਕ ਕਰਨੇ ਨੇ, ਉਹਨਾਂ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਫੂਡ ਟੀਮ ਸਾਰੀਆਂ ਜਿਹੜੀਆਂ ਨੇ ਇਸ ਲਈ ਹਾਈ ਅਲਰਟ ਤੇ ਨੇ ਤੇ ਉਹ 24 ਘੰਟੇ ਜਿਹੜੇ ਜਿਹੜੇ ਵੀ ਲੰਗਰ ਹੋਣਗੇ, ਉਹਨਾਂ ਨੂੰ ਟਾਈਮ ਟੂ ਟਾਈਮ ਚੈੱਕ ਕਰਨਗੇ। ਕਿਸੇ ਵੀ ਕਿਸਮ ਦੀ ਜਿਹੜੀ ਹੈ ਕੋਈ ਕੈਜੁਅਲਟੀ ਜੇ ਹੁੰਦੀ ਹੈ ਤੇ ਉਹਦੇ ਲਈ ਸਾਡੇ ਜਿਹੜੇ ਹਸਪੀਟਲਸ ਨੇ ਸਾਰੇ ਹਾਈ ਅਲਰਟ ਤੇ ਨੇ। ਸਿਵਲ ਹਸਪੀਟਲ ਪਲੱਸ ਸਾਡੇ ਐਸਡੀਐਸ ਹਸਪੀਟਲ ਜਿਹੜੇ ਆ, ਈਵਨ ਤਲਵਾੜੇ ਤੋਂ ਜਿੱਥੋਂ ਜਿੱਥੋਂ ਸੰਗਤਾਂ ਲੰਘਦੀਆਂ ਨੇ, ਉਹ ਸਾਰੇ ਹਸਪੀਟਲ ਜਿਹੜੇ ਅਸੀਂ ਹਾਈ ਅਲਰਟ ਤੇ 24x7 ਰੱਖੇ ਹੋਏ ਨੇ ਤੇ ਸਾਡੇ ਕੋਲ ਸਾਰੇ ਜਿਹੜੇ ਪੁਖਤਾ ਪ੍ਰਬੰਧ ਨੇ।
ਜਿਹੜੇ ਮਾਤਾ ਦੇ ਸ਼ਰਧਾਲੂ ਜਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਆ, ਇੱਕ ਤਾਂ ਜਿਹੜੀ ਸਾਫ਼ ਸਫਾਈ ਦਾ ਖਾਸ ਖਿਆਲ ਰੱਖੋ। ਜਿਸ ਤਰ੍ਹਾਂ ਇੱਕ ਮੁਹਿੰਮ ਚੱਲ ਰਹੀ ਹੈ ਕਿ ਪਲਾਸਟਿਕ ਰਹਿਤ ਜਿਹੜਾ ਅਸੀਂ ਉਹ ਬਣਾਉਣਾ, ਤੇ ਇਸ ਕੈਂਪ ਦੇ ਵਿੱਚ ਵੀ ਜਿਹੜੇ ਜਿੰਨੀ ਵੀ ਸੰਗਤ ਜਾਣੀ ਆ, ਉਹ ਪਲਾਸਟਿਕ ਰਹਿਤ ਜਿਹੜੀਆਂ ਚੀਜ਼ਾਂ ਨੂੰ ਯੂਜ਼ ਕਰਨ ਤੇ ਸਾਫ਼ ਸਫਾਈ ਦਾ ਖਿਆਲ ਰੱਖਣ ਤੇ ਆਪਣਾ ਲੰਗਰ ਵਗੈਰਾ ਵੀ ਜਿਹੜਾ ਨੇ, ਉਹਨਾਂ ਨੂੰ ਵੀ ਇਹ ਅਪੀਲ ਹੈ ਕਿ ਉਹ ਜਿਹੜੇ ਲੰਗਰ ਸਾਫ਼ ਸਫਾਈ ਨਾਲ ਬਣਾਉਣ ਤੇ ਟਾਈਮ ਟੂ ਟਾਈਮ ਸਾਡੀਆਂ ਟੀਮ ਤਾਂ ਚੈੱਕ ਕਰਨਗੀਆਂ। ਤੇ ਆਮ ਪਬਲਿਕ ਨੂੰ ਵੀ ਇਹੀ ਹੈ ਕਿ ਜਿਹੜੇ ਹੈ ਇਹਨਾਂ ਨਾਲ ਸਾਰਿਆਂ ਨਾਲ, ਪ੍ਰਸ਼ਾਸਨ ਨਾਲ ਤੇ ਸਿਹਤ ਵਿਭਾਗ ਨਾਲ ਸਹਿਯੋਗ ਦੇਣ ਤਾਂ ਕਿ ਅਸੀਂ ਇਸ ਮੇਲੇ ਨੂੰ ਪੂਰੀ ਤਰ੍ਹਾਂ ਸਿਰੇ ਸੰਪੰਨ ਕਰ ਸਕੀਏ। Thank you.
ਅੱਜ ਬੜਾ ਖੁਸ਼ੀ ਦਾ ਦਿਨ ਹੈ। ਅੱਜ ਪਹਿਲਾ ਹੀ ਨਵਰਾਤਰਾ ਵਾ ਔਰ ਪਹਿਲੇ ਨਵਰਾਤਰੇ ਉੱਤੇ ਸਾਡਾ ਸਿਵਲ ਸਰਜਨ ਸਾਹਿਬ ਨੇ ਆ ਕੇ ਮਾਣ ਵਧਾਇਆ ਔਰ ਸ਼ਹਿਰ ਦੇ ਸੀਨੀਅਰ ਡਾਕਟਰ, ਡਾਕਟਰ ਰਾਕੇਸ਼ ਸਿੰਗਲਾ, ਡਾਕਟਰ ਨਰੇਸ਼ ਸੂਦ ਜੀ, ਡਾਕਟਰ ਸੰਜੀਵ ਹੀਰਾ ਜੀ ਤੇ ਹੋਰ ਮੇਰੇ ਸਾਰੇ ਜਿੰਨੇ ਵੀ ਸੁਸਾਇਟੀ ਦੇ ਮੈਂਬਰਸ ਨੇ ਆਏ ਆ, ਇਹਨਾਂ ਦਾ ਸਾਰਿਆਂ ਦਾ ਜੀ ਆਇਆਂ ਨੂੰ। ਇੱਕ ਗੱਲ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੀਤੀ ਹੈ ਵੀ ਆਪਾਂ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਐਨਜੀਓਜ਼ ਹੈਗੀਆਂ, ਸਾਰੇ ਮਤਲਬ ਵੀ ਆਪਾਂ ਸਿਹਤ ਮਹਿਕਮੇ ਦਾ ਸਹਿਯੋਗ ਕਰੀਏ, ਸੋ that ਕਿ ਜਿਹੜੀ ਵੀ ਕੋਈ ਅਣਸੁਖਾਵੀਂ, ਪਰਮਾਤਮਾ ਨਾ ਕਰੇ, ਕੋਈ ਘਟਨਾ ਘਟਦੀ ਹੈ ਤੇ ਆਪਾਂ ਸਾਰੇ ਸਹਿਯੋਗੀ ਬਣੀਏ। ਜੈ ਮਾਤਾ ਦੀ। ਸ਼ਰਮਾ ਜੀ, ਇਹ ਕੈਂਪ ਜਿਹੜਾ ਅਸੀਂ ਜਿਹੜੇ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਸੀ ਤੇ ਇਲਾਹਾਬਾਦ ਦੇ ਵਿੱਚ ਮਤਲਬ ਜਿਹੜਾ ਪਲੇਨ ਕ੍ਰੈਸ਼ ਹੋਇਆ ਸੀ ਜਾਂ ਦਸੂਹੇ ਦੇ ਕੋਲ ਜਿਹੜੇ ਮਤਲਬ ਵੀ 10 ਯਾਤਰੀ ਜਿਹੜੇ ਸੀ ਸੰਸਾਰ ਤੋਂ ਚਲੇ ਗਏ ਸੀ ਅਣਸੁਖਾਵੀਂ ਘਟਨਾ ਕਰਕੇ, ਇਹ ਸਾਰਾ ਕੈਂਪ ਅਸੀਂ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਔਰ ਸਾਡੇ ਮਤਲਬ ਬੜੇ ਬਹੁਤ ਅਜੀਜ਼ ਮਤਲਬ ਸੁਰਿੰਦਰ ਕੁਮਾਰ ਜੀ ਘੁੱਗੀ ਸੈਣੀ ਸਾਹਿਬ, ਤੁਸੀਂ ਜਾਣਦੇ ਹੋਵੋਗੇ, ਮੰਦਿਰ, ਕੇਸ਼ਵ ਮੰਦਿਰ ਦੇ ਸੰਚਾਲਕ ਸੀ ਜਿਹੜੇ, ਉਹ ਵੀ ਸਾਡੇ ਤੋਂ ਵਿਛੜ ਗਏ। ਉਹਨਾਂ ਨੂੰ ਵੀ ਅਸੀਂ, ਸਾਡੇ ਸਰਵਨ ਸਿੰਘ ਜੀ ਸਾਡੇ ਬਹੁਤ ਸੀਨੀਅਰ ਮੈਂਬਰ ਹੈ, ਉਹਨਾਂ ਦੇ ਫਾਦਰ ਸਾਹਿਬ ਚਲੇ ਗਏ ਸਾਡੇ ਕੋਲੋਂ, ਉਹਨਾਂ ਨੂੰ ਵੀ ਅਸੀਂ ਇਹ ਕੈਂਪ ਮੱਲੇ ਡੈਡੀਕੇਟ ਕਰ ਰਹੇ ਹਾਂ। ਇੱਕ ਸਾਡੇ ਮੈਂਬਰ ਸਰਬਜੀਤ ਸਿੰਘ ਮਨਕੂ ਜੀ ਸੀ, ਉਹ ਵੀ ਸਾਡੇ ਤੋਂ ਮੱਲੇ ਚਲੇ ਗਏ ਆ। ਪਰਮਾਤਮਾ ਉਹਨਾਂ ਦੀ ਸਾਰਿਆਂ ਦੀ ਰੂਹ ਨੂੰ ਮੱਲੇ ਸ਼ਾਂਤੀ ਦੇਵੇ ਔਰ ਸਾਨੂੰ ਵੀ ਮੱਲੇ ਤੇ ਜਿਹੜਾ ਹੈਗਾ ਬਲ ਬਖਸ਼ਿਆ ਕਿ ਅਸੀਂ ਮੱਲੇ ਤੇ ਆਪਣੇ ਕੈਂਪ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇ ਉੱਤੇ ਲੈ ਕੇ ਜਾਈਏ।
ਡਾਕਟਰ ਸਾਹਿਬ, ਕੈਂਪ ਦੀ ਟਾਈਮ ਕੀ ਹੈ ਜੀ?
ਇਹ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਹੈ ਜੀ।
ਮੈਡਮ, ਤੁਸੀਂ ਮੈਡੀਕਲ ਕੈਂਪ 'ਤੇ ਪਹੁੰਚੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ camp ਸਿਟੀ ਹਾਰਟ ਵੈਲਫੇਅਰ ਸੁਸਾਇਟੀ hoshiarpur ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ। 31ਵਾਂ ਮੈਡੀਕਲ ਕੈਂਪ ਹੈ ਇਹ। ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਯੋਗਦਾਨ ਹੈ ਜੋ ਇਸ ਮੇਲੇ ਦੇ ਵਿੱਚ ਜੋ ਸਾਡੇ ਇੱਥੇ ਸ਼ਰਧਾਲੂ ਆਉਂਦੇ ਨੇ, ਉਹਨਾਂ ਦੀ ਹੈਲਪ ਲਈ, ਉਹਨਾਂ ਦੀ ਸੇਫਟੀ ਦੇ ਲਈ ਇਹ ਕੈਂਪ ਲਗਾਇਆ ਜਾਂਦਾ ਹੈ। ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਇਹ ਕੈਂਪ ਬਿਲਕੁਲ ਫ੍ਰੀ ਆਫ ਕਾਸਟ ਇਹਦੀ ਸਰਵਿਸ ਹੈ। ਕੋਈ ਇਹਦੀ ਸਾਰੀਆਂ ਦਵਾਈਆਂ ਇੱਥੇ ਅਵੇਲੇਬਲ ਹੈ, ਬਹੁਤ ਵਧੀਆ ਦਵਾਈਆਂ। ਕੋਈ ਇਹ ਨਹੀਂ ਹੈ ਕਿ ਬਿਲਕੁਲ ਮਤਲਬ ਇੱਥੇ ਉਹਨਾਂ ਨੇ ਰੱਖਿਆ ਕਿ ਟਾਈਮ ਪਾਸ ਕੁਝ ਰੱਖਿਆ ਹੋਇਆ। ਬਹੁਤ ਵਧੀਆ ਅੱਛੀਆਂ ਮੈਡੀਸਿਨਸ ਹੈਗੀਆਂ ਇੱਥੇ। ਪੂਰੀ ਮੈਡੀਕਲ ਟੀਮ ਇੱਥੇ ਬੈਠਦੀ ਹੈਗੀ ਜੋ ਰਾਤ 11 ਵਜੇ ਤੱਕ ਇੱਥੇ ਬੈਠੇਗੀ। ਕੋਈ ਵੀ ਨੀਡੀ ਉਹ ਅਪਰੋਚ ਇੱਥੇ ਕਰ ਸਕਦਾ ਹੈਗਾ। ਕੋਈ ਕਿਸੇ ਨੂੰ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਹਮੇਸ਼ਾ ਜਿਹੜੇ ਸੁਸਾਇਟੀ ਦੇ ਮੈਂਬਰ ਹੈਗੇ ਆ, ਉਹ ਪੂਰਾ ਉਹਨਾਂ ਦੇ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹਿੰਦੇ ਹੈਗੇ ਆ। ਤੇ ਮੇਰੇ ਵੱਲੋਂ ਬਹੁਤ ਜ਼ਿਆਦਾ ਇਹਨਾਂ ਨੂੰ ਸ਼ੁਭ ਇੱਛਾਵਾਂ ਨੇ ਕਿ ਇਹਨਾਂ ਦਾ ਇਦਾਂ ਦਾ ਵਧੀਆ ਕੰਮ ਇਹ ਹਮੇਸ਼ਾ ਕਰਦੇ ਰਹਿਣ। ਅੱਗੇ ਵੀ ਜੇ ਕਦੇ ਵੀ ਇਹਨਾਂ ਨੂੰ ਸਾਡੀ ਲੋੜ ਕਿਤੇ ਪੈਂਦੀ ਹੈ ਤਾਂ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਜ਼ਰ ਹੈਗੇ ਹਾਂ।
ਸਿਟੀ ਹਾਰਟ ਵੈਲਫੇਅਰ ਸੁਸਾਇਟੀ ਵੱਲੋਂ ਅੱਜ 31ਵਾਂ ਮੈਡੀਕਲ ਕੈਂਪ ਆਦਮੋਵਾਲ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜੈ ਮਾਤਾ ਦੀ। ਅੱਜ ਤੋਂ ਮਹਾਮਾਈ ਚਿੰਤਪੁਰਨੀ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ ਔਰ ਸਿਟੀ ਵੈਲਫੇਅਰ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਪਿਛਲੇ 31 ਸਾਲਾਂ ਤੋਂ ਲਗਾਤਾਰ ਇਸ ਚਿੰਤਪੁਰਨੀ ਦੇ ਮੇਲੇ ਦੇ ਉੱਤੇ ਆਪਣੇ ਵੱਲੋਂ ਆਉਣ ਵਾਲੇ ਯਾਤਰੂਆਂ ਲਈ ਮੈਡੀਕਲ ਸਹਾਇਤਾ ਕਰਨ ਦੇ ਲਈ ਮੈਡੀਕਲ ਕੈਂਪ ਇੱਥੇ ਲਗਾਉਂਦੀ ਹੈ। ਔਰ ਅੱਜ ਅਸੀਂ ਇਸ ਮੈਡੀਕਲ ਕੈਂਪ ਦੀ ਸ਼ੁਰੂਆਤ ਕਰ ਰਹੇ ਹੈਗੇ ਆ ਔਰ ਇਹ ਮੈਡੀਕਲ ਕੈਂਪ 7-8 ਦਿਨ ਪੂਰਾ ਦਿਨ ਚੱਲੇਗਾ ਔਰ ਆਉਣ ਵਾਲੇ ਯਾਤਰੂਆਂ ਦੇ ਲਈ ਉਹਨਾਂ ਦੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਮੈਡੀਕਲ ਸਹਾਇਤਾ ਦੀ ਲੋੜ ਪੈਂਦੀ ਹੈ, ਉਹ ਉਹਨਾਂ ਨੂੰ ਦਿੱਤੀ ਜਾਏਗੀ। ਔਰ ਮੈਂ ਮਾਤਾ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਸਾਰੇ ਯਾਤਰੂ ਠੀਕ ਠਾਕ ਯਾਤਰਾ ਕਰਦੇ ਹੋਏ ਆਪਣੇ ਘਰਾਂ ਨੂੰ ਵਾਪਸ ਜਾਣ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਸਾਰਿਆਂ ਦੇ ਉੱਤੇ ਬਹੁਤ ਵਧੀਆ ਬਣਿਆ ਰਹੇ।
ਸਰ, ਇਹਦੀ ਟਾਈਮਿੰਗ ਕੀ ਹੋਊਗੀ ਜੀ?
ਸ਼ਾਮ ਨੂੰ 4 ਵਜੇ ਹਰ ਰੋਜ਼ ਜਿਹੜਾ ਮੈਡੀਕਲ ਕੈਂਪ ਸ਼ੁਰੂ ਹੋਏਗਾ ਔਰ ਰਾਤ ਦੇ ਤਕਰੀਬਨ 9-10 ਵਜੇ ਤੱਕ ਤੇ 11 ਵਜੇ ਤੱਕ ਚਾਲੂ ਰਹੇਗਾ।
ਕਿਹਨਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਜੀ ਕੈਂਪ?
ਮੈਡੀਕਲ ਕੈਂਪ ਦੇ ਵਿੱਚ ਸ਼ਹਿਰ ਦੇ ਲੋਕਾਂ ਦਾ, ਹੋਰ ਛੋਟੇ ਮੋਟੇ ਐਨਜੀਓ ਦਾ ਔਰ ਡਾਕਟਰ ਸਾਹਿਬਾਨ ਦਾ, ਸਭ ਦਾ ਹੀ ਬਹੁਤ ਸਾਥ ਰਹਿੰਦਾ ਹੈਗਾ। ਔਰ ਖਾਸ ਕਰਕੇ ਜਿਸ ਤਰ੍ਹਾਂ ਆਪਣੇ ਕਾਰਾਂ ਵਾਲੇ ਨੇ, ਉਹਨਾਂ ਦੀ ਮੈਡੀਕਲ ਵੈਨ ਹਰ ਵੇਲੇ ਐਂਬੂਲੈਂਸ ਸਾਡੇ ਕੋਲ ਖੜੀ ਰਹਿੰਦੀ ਹੈਗੀ ਆ ਤੇ ਬਹੁਤ ਸਾਥ ਆ, ਸਾਰੇ ਲੋਕਾਂ ਦਾ ਬਹੁਤ ਸਾਥ ਆ।
ਯਾਤਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ, ਸ਼ਰਧਾਲੂਆਂ ਨੂੰ ਜਿਹੜੇ?
ਯਾਤਰੀਆਂ ਨੂੰ ਇਹ ਅਪੀਲ ਕਰਦੇ ਆ ਭਈ ਆਰਾਮ ਦੇ ਨਾਲ ਆਣਾ ਹੈ, ਆਰਾਮ ਨਾਲ ਜਾਣਾ ਹੈ। ਮਹਾਮਾਈ ਦਾ ਗੁਣਗਾਨ ਕਰਦੇ ਆਓ ਤੇ ਮਹਾਮਾਈ ਦਾ ਗੁਣ ਕਰਦੇ ਜਾਓ ਔਰ ਕਿਸੇ ਤਰ੍ਹਾਂ ਦਾ ਵੀ ਮਤਲਬ ਕੋਈ ਗੰਦ ਮੰਦ ਨਹੀਂ ਪਾਣਾ, ਸਵੱਛਤਾ ਦਾ ਖਾਸ ਖਿਆਲ ਰੱਖਣਾ, ਸਵੱਛਤਾ ਦੇ ਉੱਤੇ ਬਹੁਤ ਜ਼ੋਰ ਦੇਣਾ, ਜਿਹੜਾ ਕਿ ਸਾਡੀ ਲਾਈਫ ਦੇ ਲਈ ਬਹੁਤ ਜ਼ਰੂਰੀ ਹੈ। ਦਰਬਾਰ ਕੀ ਜੈ।